ਭਗੰਦਰ ਹੈ ਜਿਹੜਾ, ਉਹ ਇੱਕ ਦੋ ਮੂੰਹ ਵਾਲਾ ਫੋੜਾ ਹੁੰਦਾ ਹੈ, ਜਿਹਦਾ ਇੱਕ ਮੂੰਹ ਐਨਲ ਕੈਨਾਲ ਦੇ ਬਾਹਰ ਮਿਲ ਸਕਦਾ ਕਿਤੇ ਵੀ ਫਿੰਸੀ ਦਾ ਰੂਪ ਲੈ ਕੇ।
ਜਿਵੇਂ ਬਵਾਸੀਰ ਆ, ਉਹਦੀ ਕਿਸਮ ਚੋਂ ਤਾਂ ਨਹੀਂ ਭਗੰਦਰ ਜਾਂ ਅਲੱਗ ਆ ਇਹ?
ਨਹੀਂ, ਬਵਾਸੀਰ ਨਾਲੋਂ ਬਿਲਕੁਲ ਡਿਫਰੈਂਟ ਹੈ। ਬਵਾਸੀਰ ਕੀ ਹੈ, ਉਹ ਮੋਕੇ ਹੁੰਦੇ ਹੈ, ਬੇਸਿਕਲੀ ਐਨਲ ਵੈਸਲਸ ਸਵੋਲਨ ਹੁੰਦੀਆਂ ਨੇ। ਜਿਹੜਾ ਭਗੰਦਰ ਹੈ, ਉਹ ਇੱਕ ਟਰੈਕ ਹੁੰਦਾ ਹੈ। ਜੀ, ਜਿਹੜਾ ਭਗੰਦਰ ਹੈ, ਇਹ ਬਣਦਾ ਹੈ ਸਫਾਈ ਨਾ ਹੋਣ ਕਰਕੇ। ਯੂਰਿਨ ਦਾ ਡ੍ਰੌਪਲੇਟ ਲੱਗ ਜਾਣਾ, ਪਬਲਿਕ ਟਾਇਲਟ ਯੂਜ਼ ਕਰਦੇ ਆ, ਚੰਗੀ ਤਰ੍ਹਾਂ ਪ੍ਰੋਪਰਲੀ ਕਲੀਨ ਨਹੀਂ ਕੀਤਾ, ਉਹ ਇੱਕ ਕਾਰਨ ਹੋ ਸਕਦਾ ਹੈ। ਫੋਲੀਕੁਲਾਈਟਿਸ ਹੋਣਾ, ਮਤਲਬ ਹੇਅਰ ਫੋਲੀਕਲ ਹੈ ਕੋਈ ਫੁੱਟ ਗਿਆ, ਉਸ ਤੋਂ ਬਾਅਦ ਐਬਸੈਸ ਬਣ ਗਈ, ਉਹ ਐਬਸੈਸ ਤੋਂ ਬਾਅਦ ਅੰਦਰ ਅੰਦਰ ਇੱਕ ਰਾਹ ਬਣਾ ਲਿੱਤਾ, ਉਹਨੂੰ ਅਸੀਂ ਕਹਿੰਦੇ ਹਾਂ ਕਿ ਉਹ ਫੋਲੀਕੁਲਾਈਟਿਸ ਤੋਂ ਬਾਅਦ ਬਣ ਜਾਂਦਾ ਹੈ। ਚੰਗੀ ਤਰ੍ਹਾਂ ਸਾਫ਼ ਸਫਾਈ ਨਹੀਂ ਹੋ ਪਾਉਂਦੀ ਹੈ ਉਸ ਏਰੀਆ ਦੀ ਐਨਲ ਕੈਨਾਲ ਦੇ ਵਿੱਚ, ਜਦੋਂ ਸਟੂਲ ਆਫਟਰ ਸਟੂਲ ਵੀ ਚੰਗੀ ਤਰ੍ਹਾਂ ਉਹਦੀ ਸਫਾਈ ਨਹੀਂ ਕੀਤੀ ਜਾਂਦੀ, ਅਨਹਾਈਜੀਨ ਕਰਕੇ ਇਹ ਭਗੰਦਰ ਹੈ ਜਿਹੜਾ ਉਹ ਬਣ ਜਾਂਦਾ ਹੈ। ਜੀ, ਭਗੰਦਰ ਦੇ ਲੱਛਣ ਇਹ ਹੁੰਦੇ ਆ ਕਿ ਤੁਹਾਨੂੰ ਦੇਖਣ ਵਿੱਚ ਇੱਕ ਫਿੰਸੀ ਮਹਿਸੂਸ ਹੋਏਗੀ। ਕਈਆਂ ਨੂੰ ਫਿੰਸੀ ਵੀ ਮਹਿਸੂਸ ਨਹੀਂ ਹੁੰਦੀ, ਖਾਰਿਸ਼ ਰਹਿ ਸਕਦੀ ਹੈ ਜਾਂ ਫਿਰ ਦਰਦ ਜਲਨ ਰਹਿ ਸਕਦੀ ਹੈ, ਪਸ ਜਾਂ ਮਵਾਦ ਆਉਂਦੀ ਹੈ, ਤੁਹਾਨੂੰ ਪਾਣੀ ਵੀ ਆ ਸਕਦਾ ਹੈ, ਖੂਨ ਵੀ ਆ ਸਕਦਾ ਥੋੜ੍ਹਾ ਥੋੜ੍ਹਾ, ਜਾਂ ਫਿਰ ਪਸ ਆ ਸਕਦੀ, ਜ਼ਿਆਦਾਤਰ ਪਸ ਹੀ ਆਉਂਦੀ ਹੈ।
ਕੋਈ ਲੈਟਰਿਨ ਕਰਨ ਵੇਲੇ ਕੋਈ ਜਿਹੜੀ ਕਿੱਦਾਂ ਦੀ ਕੋਈ ਤਕਲੀਫ ਵਗੈਰਾ ਤਾਂ ਨਹੀਂ ਹੁੰਦੀ ਪੇਸ਼ੈਂਟ ਨੂੰ ਇਸ ਟਾਈਮ?
ਦੇਖੋ, ਜਿਹੜਾ ਬਾਹਰਲਾ ਮੂੰਹ ਹੁੰਦਾ ਹੈ, ਉਹ ਤਾਂ ਬਾਹਰ ਤਕਲੀਫ ਕਰਦਾ ਹੀ ਹੈ, ਕਿਉਂਕਿ ਉਹਦੇ ਪਿੱਛੇ ਪੂਰਾ ਕਲੈਕਸ਼ਨ ਹੁੰਦਾ ਹੈ ਪਸ ਦਾ। ਇਸ ਕਰਕੇ ਕੀ ਹੈ ਕਿ ਜ਼ਿਆਦਾ ਬੈਠਣ 'ਤੇ ਜਾਂ ਫਿਰ ਜ਼ਿਆਦਾ ਸਫ਼ਰ ਕਰਨ 'ਤੇ, ਜੋ ਟਰੈਵਲਿੰਗ ਕਰਦੇ ਆ, ਉਹ ਕਲੈਕਸ਼ਨ ਕੀ ਹੈ ਹੋਰ ਜ਼ਿਆਦਾ ਇਨਫਲੇਮੇਸ਼ਨ ਕੋਜ਼ ਕਰਦਾ ਹੈ, ਸੋਜਨ ਨੂੰ ਵਧਾਉਂਦਾ ਹੈ, ਤਾਂ ਉਹਦੇ ਨਾਲ ਕੀ ਹੈ ਬਾਹਰ ਦਰਦ ਰਹਿ ਸਕਦਾ ਹੈ। ਆਪਾਂ ਕੈਪਸੂਲ ਲੈਂਦੇ ਹਾਂ ਗੈਸ ਦਾ, ਉਹ ਕੀ ਹੁੰਦੇ ਆ? ਪ੍ਰੋਟੋਨ ਪੰਪ ਇਨਹਿਬਿਟਰਸ, PPI ਹੁੰਦੇ ਆ ਜਾਂ H2O ਇਨਹਿਬਿਟਰਸ ਹੁੰਦੇ ਆ, ਜੋ ਕਿ ਹਿਸਟਾਮਿਨ ਨੂੰ ਰੋਕ ਦਿੰਦੇ ਆ। ਹਿਸਟਾਮਿਨ ਰੁਕਦਾ ਤਾਂ ਉਸ ਤੋਂ ਬਾਅਦ ਕੀ ਹੈ ਕਿ HCl ਬਣਨਾ ਬੰਦ ਹੋ ਜਾਂਦਾ। ਉਸ ਚੀਜ਼ ਨੇ ਫੰਕਸ਼ਨ ਨੂੰ ਠੀਕ ਕੀਤਾ ਦਵਾਈ ਨੇ, ਪਰ ਜਿਹੜਾ ਐਨਾਟੋਮਿਕਲ ਚੀਜ਼ ਹੈ, ਕੋਈ ਬਣਤਰ ਹੈ, ਐਕਸਟਰਾ ਚੀਜ਼ ਬਣੀ ਹੋਈ ਹੈ, ਉਸ ਚੀਜ਼ ਨੂੰ ਦਵਾਈਆਂ ਸਹੀ ਨਹੀਂ ਕਰ ਸਕਦੀਆਂ। ਤਾਂ ਉਹਦੇ ਲਈ ਕੀ ਹੈ, ਆਪਾਂ ਨੂੰ ਉਸ ਚੀਜ਼ ਨੂੰ ਜੜ੍ਹ ਤੋਂ ਖਤਮ ਕਰਨਾ ਪੈਂਦਾ। ਜਾਂ ਅੱਜ ਕੱਲ੍ਹ ਟੀਕਿਆਂ ਦਾ ਬਹੁਤ ਟਰੈਂਡ ਚੱਲਿਆ ਹੋਇਆ, ਉਹ ਟੀਕੇ ਬੇਸਿਕਲੀ ਜਾ ਕੇ ਲਗਵਾ ਲੈਂਦੇ। ਬਵਾਸੀਰ 'ਚ ਵੀ ਉਹੀ ਟੀਕਾ ਲਗਾ ਰਹੇ ਹੈ, ਭਗੰਦਰ 'ਚ ਵੀ ਉਹੀ ਲਗਾ ਰਹੇ ਆ, ਫਿਸ਼ਰ 'ਚ ਵੀ। ਬੇਸਿਕਲੀ ਉਹਨਾਂ ਨੂੰ ਡਾਇਗਨੋਸਿਸ ਦਾ ਹੀ ਨਹੀਂ ਪਤਾ, ਬਸ ਉਹਨਾਂ ਨੇ ਟੀਕਾ ਲਗਾ ਕੇ ਪੈਸੇ ਕਮਾਣੇ ਆ, ਬਟ ਅੱਗੇ ਉਹਦੇ ਕੀ ਕੌਂਸੀਕੁਐਂਸਿਸ ਹੈ, ਉਹਦੇ ਨਾਲ ਕਿੰਨੀ ਹਾਲਤ ਜ਼ਿਆਦਾ ਵਿਗੜ ਸਕਦੀ ਹੈ, ਇਹ ਲੋਕਾਂ ਨੂੰ ਨਹੀਂ ਪਤਾ।
ਮੰਨ ਲਓ ਮੈਮ ਕਿਸੇ ਨੂੰ ਜਿਵੇਂ ਕਹਿੰਦਾ ਮੈਂ ਛੱਲਾ ਪਵਾਇਆ ਸੀ ਜਾਂ ਧਾਗਾ ਪਵਾਇਆ ਸੀ, ਉਹ ਚੀਜ਼ ਨਾਲ ਕੋਈ ਅਸਰ ਹੋਊਗਾ ਜਾਂ ਸਿਰਫ ਉਹਨਾਂ ਨੂੰ ਇੱਕ ਦਿਖਾਵਾ ਹੀ ਹੁੰਦਾ ਹੈ?
ਝੋਲਾ ਛਾਪ ਡਾਕਟਰ ਕੋਲੇ ਜਾਓਗੇ, ਅਸੀਂ ਕਿਸੇ ਨੂੰ ਗਲਤ ਨਹੀਂ ਕਹਿਣਾ ਚਾਹੁੰਦੇ, ਬਟ ਜਿਸ ਚੀਜ਼ ਦੀ ਨੌਲੇਜ ਨਹੀਂ ਹੈ, ਬੇਸਿਕਲੀ ਡਾਇਗਨੋਸਿਸ ਹੁੰਦਾ ਹੈ ਹਰੇਕ ਚੀਜ਼ ਦਾ।
ਜੀ।
ਡਾਇਗਨੋਸਿਸ ਮਤਲਬ ਹੁੰਦਾ ਕਿ ਉਹ ਚੀਜ਼ ਉਤਪੰਨ ਕਿੱਦਾਂ ਹੋਈ, ਸ਼ੁਰੂ ਕਿੱਦਾਂ ਹੋਈ। ਬੈਕਟੀਰੀਆ ਹੀ ਹੈ ਕਿਸੇ ਵੀ, ਅਗਰ ਕਿਸੇ ਚੀਜ਼ 'ਚ ਪਸ ਆ ਰਹੀ ਹੈ ਤਾਂ ਉਹਦਾ ਮਤਲਬ ਇਹ ਹੋਇਆ ਨਾ ਉਹਦੇ ਵਿੱਚ ਬੈਕਟੀਰੀਆ ਪ੍ਰੈਜ਼ੈਂਟ ਹੈ। ਹੁਣ ਉਸ ਬੈਕਟੀਰੀਆ ਨੂੰ ਤੁਸੀਂ ਕਿਸੇ ਕੜੇ ਨਾਲ ਜਾਂ ਫਿਰ ਧਾਗੇ ਨਾਲ ਜਾਂ ਫਿਰ ਛੱਲੇ ਨਾਲ ਕਿੱਦਾਂ ਠੀਕ ਕਰ ਸਕਦੇ ਹੋ?
ਜੀ। ਦੇ ਟਰੀਟਮੈਂਟ ਦੌਰਾਨ ਕੋਈ ਪੇਸ਼ੈਂਟ ਨੂੰ ਦਰਦ ਵਗੈਰਾ ਤਾਂ ਨਹੀਂ ਹੁੰਦਾ ਇੱਥੇ?
ਨਹੀਂ, ਦਰਦ ਨਹੀਂ ਬਿਲਕੁਲ ਹੁੰਦਾ। ਜਿਹੜਾ ਸ਼ਾਰ ਸੂਤਰ ਟਰੀਟਮੈਂਟ ਹੈ, ਉਹਦੇ ਵਿੱਚ ਸ਼ਾਰ ਸੂਤਰ ਉਹਨਾਂ ਨੂੰ ਪ੍ਰੋਸੀਜਰ ਕਰ ਦਿੱਤਾ ਜਾਂਦਾ। ਆਪਣਾ ਨੋਰਮਲ ਰੂਟੀਨ ਫੋਲੋ ਕਰ ਸਕਦੇ ਹੈ, ਉਹਦੇ 'ਚ ਕੋਈ ਰੈਸਟ ਦੀ ਜ਼ਰੂਰਤ ਨਹੀਂ ਹੈ। ਆਪਣਾ ਕੰਮਕਾਰ ਉੱਦਾਂ ਕਰ ਸਕਦੇ ਹੈ, ਨਾ ਹੀ ਤੁਹਾਨੂੰ ਕੋਈ ਪੱਟੀਆਂ ਦੀ ਜ਼ਰੂਰਤ ਹੈ। ਕਿਉਂਕਿ ਮੈਂ ਪਹਿਲਾਂ ਵੀ ਬਹੁਤ ਵਾਰ ਦੱਸਿਆ ਕਿ ਪਿਊਬਿਕ ਹੇਅਰ ਹੈ ਜਿਹੜੇ, ਉਹਨੂੰ ਕਲੀਨ ਕਰਨਾ ਬਹੁਤ ਜ਼ਰੂਰੀ ਹੈ। ਉਹ ਇੱਕ ਸਰੀਰ ਦਾ ਪਾਰਟ ਤਾਂ ਜ਼ਰੂਰ ਨੇ, ਬਟ ਉਹਨਾਂ ਨੂੰ ਕਲੀਨ ਨਾ ਕਰਾਂਗੇ ਤਾਂ ਬਿਮਾਰੀ ਵੱਧ ਸਕਦੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, Love Punjab ਦੇਖ ਰਹੇ ਹੋ ਤੁਸੀਂ ਤੇ ਮੈਂ baljinder ਸਿੰਘ। ਸੋ ਰੋਜ਼ਾਨਾ ਦੀ ਤਰ੍ਹਾਂ ਅੱਜ ਫਿਰ ਪ੍ਰੋਗਰਾਮ ਲੈ ਕੇ ਹਾਜ਼ਰ ਹੋਇਆ ਤੰਦਰੁਸਤ ਜੀਵਨ। ਸੋ ਸਾਡੇ ਨਾਲ ਮੁੱਖ ਮਹਿਮਾਨ ਡਾਕਟਰ ਸੁਖਵਿੰਦਰ ਕੌਰ ਜੀ ਮੌਜੂਦ ਹੋਣਗੇ ਜਨਤਾ ਪਾਇਲਸ ਕਲੀਨਿਕ ਲੁਧਿਆਣਾ ਤੋਂ। ਸੋ ਬਿਲਕੁਲ ਦੋਸਤੋ, ਅੱਜ ਜਿਹੜੀ ਗੱਲਬਾਤ ਰਹਿਣ ਵਾਲੀ ਆ ਬੜੀ ਖਾਸ ਗੱਲਬਾਤ ਹੋਣ ਵਾਲੀ ਆ। ਅੱਜ ਭਗੰਦਰ ਦੇ ਉੱਪਰ ਗੱਲਬਾਤ ਕਰਾਂਗੇ। ਮੈਮ ਸੁਖਵਿੰਦਰ ਸਾਡੇ ਨਾਲ ਮੌਜੂਦ ਹੋਣਗੇ। ਮੈਮ ਸਤਿ ਸ਼੍ਰੀ ਅਕਾਲ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ, ਵਧੀਆ।
ਮੈਮ ਭਗੰਦਰ ਦੀ ਸਮੱਸਿਆ ਬਾਰੇ ਆਪਾਂ ਦਰਸ਼ਕਾਂ ਨੂੰ ਦੱਸਣਾ ਵੀ ਭਗੰਦਰ ਪਹਿਲਾਂ ਤਾਂ ਹੁੰਦਾ ਕੀ ਹੈ ਤੇ ਦੱਸਿਓ ਇੱਕ ਵਾਰ ਜ਼ਰੂਰ।
ਜੀ, ਭਗੰਦਰ ਹੈ ਜਿਹੜਾ ਉਹ ਇੱਕ ਦੋ ਮੂੰਹ ਵਾਲਾ ਫੋੜਾ ਹੁੰਦਾ ਹੈ, ਜਿਹਦਾ ਇੱਕ ਮੂੰਹ ਐਨਲ ਕੈਨਾਲ ਦੇ ਬਾਹਰ ਮਿਲ ਸਕਦਾ ਕਿਤੇ ਵੀ ਫਿੰਸੀ ਦਾ ਰੂਪ ਲੈ ਕੇ, ਔਰ ਇੱਕ ਮੂੰਹ ਇਹਦਾ ਐਨਲ ਕੈਨਾਲ ਦੇ ਅੰਦਰ ਹੁੰਦਾ।
ਜੀ। ਜੀ।
ਇਹ ਦੋ ਮੂੰਹ ਵਾਲਾ ਫੋੜਾ ਹੁੰਦਾ ਜੋ ਇੱਕ ਟਰੈਕ ਬਣਾ ਲੈਂਦਾ।
ਜੀ। ਜੀ।
ਇਸ ਟਰੈਕ ਨੂੰ ਹੀ ਭਗੰਦਰ ਦਾ ਨਾਮ ਦਿੱਤਾ ਜਾਂਦਾ। ਭਗ ਅੰਦਰ ਮਤਲਬ ਇੱਕ ਭਾਗ ਬਾਹਰ ਹੁੰਦਾ, ਇੱਕ ਭਾਗ ਅੰਦਰ ਹੁੰਦਾ ਇਹਦਾ।
ਜੀ।
ਜੀ।
ਮੈਮ ਇਹ ਭਗੰਦਰ ਬਣਦਾ ਕਿਵੇਂ ਆ ਫਿਰ?
ਜੀ, ਜਿਹੜਾ ਭਗੰਦਰ ਹੈ ਇਹ ਬਣਦਾ ਹੈ ਸਫਾਈ ਨਾ ਹੋਣ ਕਰਕੇ, ਅਨਹਾਈਜੀਨ ਕਰਕੇ ਬਣਦਾ।
ਜੀ। ਜੀ।
ਉਹਦੇ ਕਈ ਕਾਰਨ ਹੋ ਸਕਦੇ ਹੈ, ਜਿੱਦਾਂ ਆਪਾਂ ਕੋਈ ਯੂਰਿਨ ਦਾ ਡਰੋਪਲੇਟ ਲੱਗ ਜਾਣਾ, ਪਬਲਿਕ ਟੋਇਲਟ ਯੂਜ਼ ਕਰਦੇ ਹਾਂ, ਚੰਗੀ ਤਰ੍ਹਾਂ ਪ੍ਰੋਪਰਲੀ ਕਲੀਨ ਨਹੀਂ ਕੀਤਾ, ਉਹ ਇੱਕ ਕਾਰਨ ਹੋ ਸਕਦਾ।
ਜੀ। ਜੀ।
ਫੋਲੀਕੁਲਾਈਟਿਸ ਹੋਣਾ, ਮਤਲਬ ਹੇਅਰ ਫੋਲੀਕਲ ਹੈ ਕੋਈ ਫੁੱਟ ਗਿਆ, ਉਸ ਤੋਂ ਬਾਅਦ ਐਬਸੈਸ ਬਣ ਗਈ, ਉਹ ਐਬਸੈਸ ਤੋਂ ਬਾਅਦ ਅੰਦਰ ਅੰਦਰ ਇੱਕ ਰਾਹ ਬਣਾ ਲਿੱਤਾ, ਉਹਨੂੰ ਅਸੀਂ ਕਹਿੰਦੇ ਹਾਂ ਕਿ ਉਹ ਫੋਲੀਕੁਲਾਈਟਿਸ ਤੋਂ ਬਾਅਦ ਬਣ ਜਾਂਦਾ ਹੈ।
ਜੀ।
ਜਾਂ ਫਿਰ ਕੀ ਹੈ, ਚੰਗੀ ਤਰ੍ਹਾਂ ਸਾਫ਼ ਸਫਾਈ ਨਹੀਂ ਹੋ ਪਾਉਂਦੀ ਹੈ ਉਸ ਏਰੀਆ ਦੀ ਐਨਲ ਕੈਨਾਲ ਦੇ ਵਿੱਚ, ਜਦੋਂ ਸਟੂਲ ਆਫਟਰ ਸਟੂਲ ਵੀ ਚੰਗੀ ਤਰ੍ਹਾਂ ਉਹਦੀ ਸਫਾਈ ਨਹੀਂ ਕੀਤੀ ਜਾਂਦੀ, ਅਨਹਾਈਜੀਨ ਕਰਕੇ ਇਹ ਭਗੰਦਰ ਹੈ ਜਿਹੜਾ ਉਹ ਬਣ ਜਾਂਦਾ ਹੈ।
ਜੀ ਮੈਮ, ਜੇ ਕਿਸੇ ਨੂੰ ਭਗੰਦਰ ਨੂੰ ਪਤਾ ਕਿਵੇਂ ਲੱਗੂ, ਇਹਦੇ ਲੱਛਣ ਕੀ ਨੇ ਫਿਰ?
ਜੀ, ਭਗੰਦਰ ਦੇ ਲੱਛਣ ਇਹ ਹੁੰਦੇ ਆ ਕਿ ਤੁਹਾਨੂੰ ਦੇਖਣ ਵਿੱਚ ਇੱਕ ਫਿੰਸੀ ਮਹਿਸੂਸ ਹੋਏਗੀ। ਕਈਆਂ ਨੂੰ ਫਿੰਸੀ ਵੀ ਮਹਿਸੂਸ ਨਹੀਂ ਹੁੰਦੀ, ਖਾਰਿਸ਼ ਰਹਿ ਸਕਦੀ ਹੈ ਜਾਂ ਫਿਰ ਦਰਦ ਜਲਨ ਰਹਿ ਸਕਦੀ ਹੈ, ਪਸ ਜਾਂ ਮਵਾਦ ਆਉਂਦੀ ਹੈ, ਤੁਹਾਨੂੰ ਪਾਣੀ ਵੀ ਆ ਸਕਦਾ ਹੈ, ਖੂਨ ਵੀ ਆ ਸਕਦਾ ਥੋੜ੍ਹਾ ਥੋੜ੍ਹਾ, ਜਾਂ ਫਿਰ ਪਸ ਆ ਸਕਦੀ, ਜ਼ਿਆਦਾਤਰ ਪਸ ਹੀ ਆਉਂਦੀ ਹੈ। ਜਿਹੜੀ ਪੀਕ ਹੁੰਦੀ ਹੈ ਉਹ ਥੋੜ੍ਹੀ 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 ਆਉਂਦੀ ਰਹੇਗੀ ਉਹ ਫਿੰਸੀ ਰਾਹੀਂ। ਇਹ ਭਗੰਦਰ ਦੇ ਲੱਛਣ ਹੁੰਦੇ ਹੈ, ਉਹਨਾਂ ਨੂੰ ਜਾਣਨਾ ਬਹੁਤ ਜ਼ਰੂਰੀ ਹੈ। ਅਗਰ ਤੁਹਾਨੂੰ ਜਿੱਦਾਂ ਹੀ ਪਤਾ ਚੱਲਦਾ ਹੈ ਕਿ ਇਹ ਲੱਛਣ ਸਾਨੂੰ ਆ ਰਹੇ ਹੈ, ਤਾਂ ਇਹ ਤੁਹਾਨੂੰ ਭਗੰਦਰ ਹੋ ਸਕਦਾ ਹੈ।
ਜੀ, ਕੋਈ ਲੈਟਰਿਨ ਕਰਨ ਵੇਲੇ ਕੋਈ ਜਿਹੜੀ ਕਿੱਦਾਂ ਦੀ ਕੋਈ ਤਕਲੀਫ ਵਗੈਰਾ ਤਾਂ ਨਹੀਂ ਹੁੰਦੀ ਪੇਸ਼ੈਂਟ ਨੂੰ ਇਸ ਟਾਈਮ?
ਦੇਖੋ, ਜਿਹੜਾ ਬਾਹਰਲਾ ਮੂੰਹ ਹੁੰਦਾ ਹੈ ਉਹ ਤਾਂ ਬਾਹਰ ਤਕਲੀਫ ਕਰਦਾ ਹੀ ਹੈ, ਕਿਉਂਕਿ ਉਹਦੇ ਪਿੱਛੇ ਪੂਰਾ ਕਲੈਕਸ਼ਨ ਹੁੰਦਾ ਹੈ ਪਸ ਦਾ। ਇਸ ਕਰਕੇ ਕੀ ਹੈ ਕਿ ਜ਼ਿਆਦਾ ਬੈਠਣ 'ਤੇ ਜਾਂ ਫਿਰ ਜ਼ਿਆਦਾ ਸਫ਼ਰ ਕਰਨ 'ਤੇ, ਜੋ ਟਰੈਵਲਿੰਗ ਕਰਦੇ ਆ, ਉਹ ਕਲੈਕਸ਼ਨ ਕੀ ਹੈ ਹੋਰ ਜ਼ਿਆਦਾ ਇਨਫਲੇਮੇਸ਼ਨ ਕੋਜ਼ ਕਰਦਾ ਹੈ, ਸੋਜਨ ਨੂੰ ਵਧਾਉਂਦਾ, ਤਾਂ ਉਹਦੇ ਨਾਲ ਕੀ ਹੈ ਬਾਹਰ ਦਰਦ ਰਹਿ ਸਕਦਾ ਹੈ। ਜਦੋਂ ਅੰਦਰ ਕੀ ਹੈ ਕਿ ਕਈਆਂ ਨੂੰ ਕੀ ਹੈ ਕਬਜ਼ ਦੀ ਦਿੱਕਤ ਵੀ ਰਹਿੰਦੀ ਹੈ, ਤਾਂ ਅੰਦਰ ਵਾਲਾ ਮੂੰਹ ਹੈ ਜਿਹੜਾ ਉਹ ਵੀ ਬਲੋਕ ਹੋ ਜਾਂਦਾ ਹੈ, ਉਹਦੇ ਕਰਕੇ ਕੀ ਹੈ ਅੰਦਰੂਨੀ ਦਰਦ ਵੀ, ਸਟੂਲ ਜਾਣ ਲੱਗਿਆਂ ਵੀ ਉਹਨਾਂ ਨੂੰ ਪ੍ਰੋਬਲਮ ਆ ਸਕਦੀ ਹੈ।
ਜੀ, ਮੈਂ ਕਈ ਲੋਕਾਂ ਨੂੰ ਜਿਵੇਂ ਭਗੰਦਰ ਹੋ ਗਿਆ, ਉਹ ਦਵਾਈ ਔਨਲਾਈਨ ਮੰਗਵਾ ਲੈਂਦੇ ਨੇ ਜਾਂ ਕੋਈ ਧਾਗਾ ਕਰਵਾ ਲੈਂਦਾ ਜਾਂ ਕੋਈ ਕੜਾ ਹੈ ਨਾ, ਜਾਂ ਕੋਈ ਛੱਲਾ ਪਾ ਲੈਂਦੇ ਨੇ ਜਾਂ ਦੇਸੀ ਦਵਾਈਆਂ ਲੈਂਦੇ ਨੇਗੇ, ਉਹਨਾਂ ਦਾ ਫਿਰ ਕਿੰਨਾ ਕੁ ਨੁਕਸਾਨ ਹੁੰਦਾ ਜੀ?
ਜੀ ਬਿਲਕੁਲ, ਇਹਦਾ ਕੋਈ ਵੀ ਫਾਇਦਾ ਨਹੀਂ ਹੈ, ਬਟ ਨੁਕਸਾਨ ਬਹੁਤ ਨੇ, ਕਿਉਂਕਿ ਭਗੰਦਰ ਇੱਕ ਇਹੋ ਜਿਹੀ ਬਿਮਾਰੀ ਹੈ ਜੋ ਕਿ ਐਨਾਟੋਮਿਕਲ ਚੇਂਜਸ ਕਰਕੇ ਬਣਦੀ ਹੈ। ਐਨਾਟੋਮਿਕਲ ਦਾ ਮਤਲਬ ਹੁੰਦਾ ਹੈ ਕਿ ਕਿਸੇ ਚੀਜ਼ ਦੀ ਬਣਤਰ ਬਣਨਾ। ਹੁਣ ਇੱਕ ਚੀਜ਼ ਹੁੰਦੀ ਹੈ ਫਿਜ਼ੀਓਲੋਜੀਕਲ, ਕਿਸੇ ਚੀਜ਼ ਦਾ ਫੰਕਸ਼ਨ ਖਰਾਬ ਹੋਣਾ। ਮੰਨ ਲਓ ਕਿਸੇ ਨੂੰ ਗੈਸ ਬਣੀ ਹੈ, ਤਾਂ ਉਹ ਗੈਸ ਬਣਨ ਦਾ ਇੱਕ ਰੀਜ਼ਨ ਹੁੰਦਾ ਹੈ ਕਿ ਤੁਸੀਂ ਬਹੁਤ ਟਾਈਮ ਫੂਡ ਨਹੀਂ ਲਿਆ, ਇਸ ਕਰਕੇ ਕੀ ਹੈ ਸਰੀਰ ਦੇ ਵਿੱਚ HCl ਵੱਧ ਗਿਆ ਸਟਮਕ ਦੇ ਵਿੱਚ। ਉਹ HCl ਪਿੱਛੋਂ ਹਿਸਟਾਮਿਨ ਹਾਰਮੋਨ ਹੁੰਦਾ ਜਿਹੜਾ ਉਸ ਚੀਜ਼ ਨੂੰ ਵਧਾਉਂਦਾ। ਹੁਣ ਆਪਾਂ ਕੈਪਸੂਲ ਲੈਂਦੇ ਹਾਂ ਗੈਸ ਦਾ, ਉਹ ਕੀ ਹੁੰਦੇ ਆ ਪ੍ਰੋਟੋਨ ਪੰਪ ਇਨਹਿਬਿਟਰਸ, PPI ਹੁੰਦੇ ਆ ਜਾਂ H2O ਇਨਹਿਬਿਟਰਸ ਹੁੰਦੇ ਆ, ਜੋ ਕਿ ਹਿਸਟਾਮਿਨ ਨੂੰ ਰੋਕ ਦਿੰਦੇ ਆ। ਹਿਸਟਾਮਿਨ ਰੁਕਦਾ ਤਾਂ ਉਸ ਤੋਂ ਬਾਅਦ ਕੀ ਹੈ ਕਿ HCl ਬਣਨਾ ਬੰਦ ਹੋ ਜਾਂਦਾ। ਉਸ ਚੀਜ਼ ਨੇ ਫੰਕਸ਼ਨ ਨੂੰ ਠੀਕ ਕੀਤਾ ਦਵਾਈ ਨੇ, ਪਰ ਜਿਹੜਾ ਐਨਾਟੋਮਿਕਲ ਚੀਜ਼ ਹੈ, ਕੋਈ ਬਣਤਰ ਹੈ, ਐਕਸਟਰਾ ਚੀਜ਼ ਬਣੀ ਹੋਈ ਹੈ, ਉਸ ਚੀਜ਼ ਨੂੰ ਦਵਾਈਆਂ ਸਹੀ ਨਹੀਂ ਕਰ ਸਕਦੀਆਂ। ਤਾਂ ਉਹਦੇ ਲਈ ਕੀ ਹੈ ਆਪਾਂ ਨੂੰ ਉਸ ਚੀਜ਼ ਨੂੰ ਜੜ੍ਹ ਤੋਂ ਖਤਮ ਕਰਨਾ ਪੈਂਦਾ। ਤਾਂ ਜੋ ਵੀ ਔਨਲਾਈਨ ਕਈ ਲੋਕ ਦਵਾਈਆਂ ਮੰਗਾ ਕੇ ਖਾਂਦੇ ਨੇ ਜਾਂ ਅੱਜ ਕੱਲ੍ਹ ਟੀਕਿਆਂ ਦਾ ਬਹੁਤ ਟਰੈਂਡ ਚੱਲਿਆ ਹੋਇਆ, ਉਹ ਟੀਕੇ ਬੇਸਿਕਲੀ ਜਾ ਕੇ ਲਗਵਾ ਲੈਂਦੇ, ਬਵਾਸੀਰ 'ਚ ਵੀ ਉਹੀ ਟੀਕਾ ਲਗਾ ਰਹੇ ਹੈ, ਭਗੰਦਰ 'ਚ ਵੀ ਉਹੀ ਲਗਾ ਰਹੇ ਹੈ, ਫਿਸ਼ਰ 'ਚ ਵੀ। ਬੇਸਿਕਲੀ ਉਹਨਾਂ ਨੂੰ ਡਾਇਗਨੋਸਿਸ ਦਾ ਹੀ ਨਹੀਂ ਪਤਾ, ਬਸ ਉਹਨਾਂ ਨੇ ਟੀਕਾ ਲਗਾ ਕੇ ਪੈਸੇ ਕਮਾਉਣੇ ਹੈ। ਬਟ ਅੱਗੇ ਉਹਦੇ ਕੀ ਕੌਨਸੀਕੁਐਂਸਿਸ ਹੈ, ਉਹਦੇ ਨਾਲ ਕਿੰਨੀ ਹਾਲਤ ਜ਼ਿਆਦਾ ਵਿਗੜ ਸਕਦੀ ਹੈ, ਇਹ ਲੋਕਾਂ ਨੂੰ ਨਹੀਂ ਪਤਾ। ਅੱਗੇ ਜਾ ਕੇ ਹੋਰ ਵੱਡੀ ਬਿਮਾਰੀ ਬਣ ਸਕਦੀ ਹੈ। ਤਾਂ ਉਹਨਾਂ ਨੂੰ ਪ੍ਰੋਪਰਲੀ ਇਹਨੂੰ ਜਾਂਚ ਕਰਾ ਕੇ ਜੜ੍ਹ ਤੋਂ ਖਤਮ ਕਰਾਉਣਾ ਚਾਹੀਦਾ। ਦਵਾਈਆਂ ਔਨਲਾਈਨ ਮੰਗਾਉਣ ਦਾ, ਟੀਕਾ ਲਗਵਾ ਕੇ ਖਤਮ ਕਰਨ ਦਾ ਕੋਈ ਫਾਇਦਾ ਨਹੀਂ ਹੈ, ਨੁਕਸਾਨ ਜ਼ਰੂਰ ਨੇ।
ਕੈਂਸਰ ਤੱਕ ਦਾ ਰੂਪ ਧਾਰਨ ਕਰ ਸਕਦਾ।
ਜੀ ਬਿਲਕੁਲ, ਅਗਰ ਉਹਨਾਂ ਨੂੰ ਜਾਂਚ ਚੰਗੀ ਤਰ੍ਹਾਂ ਨਹੀਂ ਕਰਾਉਂਦੇ, ਇਹੋ ਜਿਹੇ ਚੀਜ਼ਾਂ ਕਰਦੇ ਨੇ ਤਾਂ ਕੈਂਸਰ ਜ਼ਰੂਰ ਬਣ ਸਕਦਾ।
ਜੀ, ਮੰਨ ਲਓ ਮੈਮ ਕਿਸੇ ਨੂੰ ਜਿਵੇਂ ਕਹਿੰਦਾ ਮੈਂ ਛੱਲਾ ਪਵਾਇਆ ਸੀ ਜਾਂ ਧਾਗਾ ਪਵਾਇਆ ਸੀ, ਉਹ ਚੀਜ਼ ਨਾਲ ਕੋਈ ਅਸਰ ਹੋਊਗਾ ਜਾਂ ਸਿਰਫ ਉਹਨਾਂ ਨੂੰ ਇੱਕ ਦਿਖਾਵਾ ਹੀ ਹੁੰਦਾ ਇੱਕ?
ਜੀ ਬਿਲਕੁਲ, ਉਹੀ ਚੀਜ਼ ਮੈਂ ਦੱਸੀ, ਜਿਹੜੀ ਚੀਜ਼ ਬਣਤਰ ਹੈ। ਅਗਰ ਆਪਾਂ ਦੇਖੋ, ਅਗਰ ਕੋਈ ਤੁਹਾਨੂੰ ਝੋਲਾ ਛਾਪ ਡਾਕਟਰ ਕੋਲੇ ਜਾਓਗੇ, ਅਸੀਂ ਕਿਸੇ ਨੂੰ ਗਲਤ ਨਹੀਂ ਕਹਿਣਾ ਚਾਹੁੰਦੇ, ਬਟ ਜਿਸ ਚੀਜ਼ ਦੀ ਨੌਲੇਜ ਨਹੀਂ ਹੈ, ਬੇਸਿਕਲੀ ਡਾਇਗਨੋਸਿਸ ਹੁੰਦਾ ਹੈ ਹਰੇਕ ਚੀਜ਼ ਦਾ। ਡਾਇਗਨੋਸਿਸ ਮਤਲਬ ਹੁੰਦਾ ਕਿ ਉਹ ਚੀਜ਼ ਉਤਪੰਨ ਕਿੱਦਾਂ ਹੋਈ, ਸ਼ੁਰੂ ਕਿੱਦਾਂ ਹੋਈ। ਤਾਂ ਫਿਸਟੂਲਾ ਦਾ ਜਿਹੜਾ ਕਾਜ਼ ਹੁੰਦਾ ਉਹ ਇੱਕ ਬੈਕਟੀਰੀਆ ਹੁੰਦਾ ਆ। ਬੈਕਟੀਰੀਆ ਹੀ ਹੈ ਕਿਸੇ ਵੀ, ਅਗਰ ਕਿਸੇ ਚੀਜ਼ 'ਚ ਪਸ ਆ ਰਹੀ ਹੈ ਤਾਂ ਉਹਦਾ ਮਤਲਬ ਇਹ ਹੋਇਆ ਨਾ ਉਹਦੇ ਵਿੱਚ ਬੈਕਟੀਰੀਆ ਪ੍ਰੈਜ਼ੈਂਟ ਹੈ। ਹੁਣ ਉਸ ਬੈਕਟੀਰੀਆ ਨੂੰ ਤੁਸੀਂ ਕਿਸੇ ਕੜੇ ਨਾਲ ਜਾਂ ਫਿਰ ਧਾਗੇ ਨਾਲ ਜਾਂ ਫਿਰ ਛੱਲੇ ਨਾਲ ਕਿੱਦਾਂ ਠੀਕ ਕਰ ਸਕਦੇ ਹੋ? ਜਦੋਂ ਤੱਕ ਉਸ ਨੂੰ ਪੂਰੇ ਟਰੈਕ ਨੂੰ ਕਲੀਅਰ ਨਹੀਂ ਕੀਤਾ ਜਾਂਦਾ। ਉਹ ਟਰੈਕ ਕਲੀਅਰ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ, ਠੀਕ ਹੈ। ਤਾਂ ਉਹ ਕਿਸੇ ਇਹਨਾਂ ਚੀਜ਼ਾਂ ਨਾਲ, ਕੜਿਆਂ ਨਾਲ ਜਾਂ ਫਿਰ ਛੱਲਿਆਂ ਨਾਲ ਬਿਲਕੁਲ ਠੀਕ ਨਹੀਂ ਹੋ ਸਕਦਾ। ਇਹ ਆਪਣਾ ਅੰਧ ਵਿਸ਼ਵਾਸ ਹੈ ਤੁਹਾਡਾ। ਤਾਂ ਉਹਨੂੰ ਹਟ ਕੇ ਤੁਸੀਂ ਮੈਡੀਕਲ ਸਾਇੰਸ 'ਚ ਜੋ ਚੀਜ਼ਾਂ ਨੇ, WHO ਨੇ ਦੱਸੀਆਂ ਨੇ, ਸੁਸ਼ਰੁਤ ਹੈ, ਜਿਹੜੇ ਸਾਡੇ ਫਾਦਰ ਆਫ ਸਰਜਰੀ ਨੇ, ਉਹਨਾਂ ਨੇ ਜੋ ਚੀਜ਼ਾਂ ਦੱਸੀਆਂ ਨੇ, ਉਹਨਾਂ ਨੂੰ ਤੁਸੀਂ ਫੋਲੋ ਕਰਕੇ ਜ਼ਰੂਰ ਠੀਕ ਕਰ ਸਕਦੇ ਹੋ।
ਫਿਰ ਮੈਮ, ਤੁਸੀਂ ਜਨਤਾ ਪਾਇਲਸ ਕਲੀਨਿਕ ਦੇ ਵਿੱਚ ਕਿਸ ਤਰ੍ਹਾਂ ਦਾ ਜਿਹੜਾ ਇਲਾਜ ਕਰਦੇ ਹੋ ਭਗੰਦਰ ਦਾ?
ਜੀ ਦੇਖੋ, ਸਾਡੇ ਇੱਥੇ ਮੈਂ ਉਹੀ ਹੁਣੇ ਜਿੱਦਾਂ ਦੱਸਿਆ ਤੁਹਾਨੂੰ, ਸੁਸ਼ਰੁਤ ਸੰਹਿਤਾ ਹੈ ਆਯੁਰਵੇਦਾ ਦੇ ਵਿੱਚ। ਸੁਸ਼ਰੁਤ ਸੰਹਿਤਾ ਨੂੰ ਫਾਦਰ ਆਫ ਸਰਜਰੀ ਕਿਹਾ ਜਾਂਦਾ ਹੈ। ਉਹਨਾਂ ਨੇ ਸਾਡੇ ਸ਼ਾਰ ਸੂਤਰ ਦਾ ਵਰਣਨ ਕੀਤਾ। ਸ਼ਾਰ ਸੂਤਰ ਇੱਕ ਆਯੁਰਵੈਦਿਕ ਮੈਡੀਸਿਨ ਨਾਲ ਬਣਿਆ ਹੋਇਆ ਥ੍ਰੈਡ ਹੁੰਦਾ ਜੋ ਕਿ 21 ਤੋਂ 28 ਭਾਵਨਾ ਦੇ ਕੇ ਬਣਾਇਆ ਹੁੰਦਾ। ਉਸ ਸ਼ਾਰ ਸੂਤਰ ਨੂੰ ਫਿਸਟੂਲਾ ਦੇ ਟਰੈਕ ਦੇ ਵਿੱਚ ਇਨਸਰਟ ਕੀਤਾ ਜਾਂਦਾ ਹੈ। ਉਹ ਕੀ ਹੈ, ਕਟਿੰਗ ਐਂਡ ਹੀਲਿੰਗ ਕਰਦਾ ਹੈ। ਕਟਿੰਗ ਵੀ ਕਰਦਾ ਉਸ ਟਰੈਕ ਦੀ ਅਤੇ ਹੀਲਿੰਗ ਵੀ ਕਰਦਾ, ਪਿੱਛੋਂ ਹੀਲ ਕਰਦਾ ਹੋਇਆ ਆਉਂਦਾ। ਕਿਉਂਕਿ ਅਗਰ ਅਸੀਂ ਐਲੋਪੈਥਿਕ ਟਰੀਟਮੈਂਟ ਵਿੱਚ ਜਾਈਏ ਤਾਂ ਉਹਦੇ ਵਿੱਚ ਕੀ ਹੈ, ਕੱਟ ਲਗਾ ਦਿੱਤਾ ਜਾਂਦਾ, IND ਕਰਦੇ ਆ, ਇਨਸੀਜ਼ਨ ਐਂਡ ਡਰੇਨੇਜ, ਇਨਸੀਜ਼ਨ ਕਰਕੇ ਡਰੇਨੇਜ ਕਰਦੇ ਆ। ਬਟ ਉਹਦੇ ਨਾਲ ਕੀ ਹੈ, ਸਿਰਫ ਖਾਲੀ ਪਸ ਥੋੜੇ ਟਾਈਮ ਲਈ ਨਿਕਲ ਜਾਂਦੀ ਹੈ, ਬਟ ਉਹ ਰੀਅਕਰੈਂਸ ਹੋ ਜਾਂਦੀ ਹੈ। ਜਿਵੇਂ ਜੁੜ ਜਾਏਗਾ ਉਹਦੇ ਨੀਚੇ ਫੇਰ ਉਹ ਟਰੈਕ ਬਣ ਜਾਏਗਾ। ਤਾਂ ਸ਼ਾਰ ਸੂਤਰ ਕੀ ਕਰਦਾ ਹੈ ਕਿ ਇੱਕ ਪਾਸੇ ਤੋਂ ਉਹਨੂੰ ਕਟਿੰਗ ਕਰਦਾ ਹੋਇਆ ਨਾਲ ਨਾਲ ਹੀਲਿੰਗ ਕਰਦਾ ਹੈ। ਤਾਂ ਇਹਦੇ ਨਾਲ ਕੀ ਹੈ, ਨਿਜਾਤ ਪਾਈ ਜਾ ਸਕਦੀ ਹੈ ਭਗੰਦਰ ਤੋਂ। ਇਹ ਇੱਕਮਾਤਰ ਇਲਾਜ ਹੈ ਜਿਹਦੇ ਨਾਲ ਭਗੰਦਰ ਜੜ ਤੋਂ ਖਤਮ ਹੋ ਜਾਂਦਾ ਹੈ।
ਕਿੰਨੇ ਕੁ ਟਾਈਮ ਦੇ ਵਿੱਚ ਇੱਥੇ ਇਲਾਜ ਹੋ ਜਾਊਗਾ ਭਗੰਦਰ ਦਾ?
ਦੇਖੋ, ਇਹਦੇ ਵਿੱਚ ਜਿਹੜਾ ਸ਼ਾਰ ਸੂਤਰ ਪਾਉਣ ਦਾ ਹੁੰਦਾ ਆ ਪ੍ਰੋਸੀਜਰ ਦਾ, ਉਹ ਤਾਂ ਟਾਈਮ ਸਿਰਫ 5 ਤੋਂ 10 ਮਿੰਟ ਦਾ ਲੱਗਦਾ ਹੈ। ਬਟ ਅਸੀਂ ਦੱਸਣਾ ਚਾਹਾਂਗੇ ਇਹਦੇ ਵਿੱਚ ਸਿਟਿੰਗਸ ਦੀ ਜ਼ਰੂਰਤ ਪੈ ਸਕਦੀ ਹੈ। ਉਹ ਟਰੈਕ ਦੇ ਅਕੋਰਡਿੰਗ ਹੁੰਦਾ ਹੈ। ਅਗਰ ਲੋ, ਕਿਉਂਕਿ ਜਿਹੜਾ ਫਿਸਟੂਲਾ ਹੈ ਉਹ ਕਈ ਟਾਈਪਸ ਦਾ ਹੁੰਦਾ, ਹਾਈ ਐਨਲ ਫਿਸਟੂਲਾ ਹੁੰਦਾ ਹੈ, ਲੋ ਐਨਲ ਫਿਸਟੂਲਾ ਹੁੰਦਾ ਹੈ, ਕਿੰਨੇ ਸੈਂਟੀਮੀਟਰ ਦਾ ਹੈ, ਛੋਟਾ ਹੈ ਜਾਂ ਫਿਰ 5, 4-5 ਸੈਂਟੀਮੀਟਰ ਦਾ ਹੈ, ਸਬਸਕਰੋਟਲ ਹੈ, ਵੇਜਾਈਨਲ ਹੈ, ਬਹੁਤ ਤਰ੍ਹਾਂ ਦੇ ਫਿਸਟੂਲਾਸ ਹੁੰਦੇ ਆ। ਉਸ ਅਕੋਰਡਿੰਗ ਤੁਹਾਡੀਆਂ ਸਿਟਿੰਗਸ ਹੁੰਦੀਆਂ ਨੇ। ਬਟ ਜੋ ਵੀ ਪ੍ਰੋਸੀਜਰ ਹੈ, ਉਹਦੇ ਲਈ ਤੁਹਾਨੂੰ ਪ੍ਰੋਪਰਲੀ ਗਾਈਡ ਕੀਤਾ ਜਾਂਦਾ ਜਨਤਾ ਪਾਇਲਸ ਕਲੀਨਿਕ 'ਚ ਅਤੇ ਉਹਨੂੰ ਦੱਸਿਆ ਜਾਂਦਾ ਹੈ ਕਿ ਇੰਨਾ ਟਾਈਮ ਤੁਹਾਨੂੰ ਲੱਗੇਗਾ ਅਤੇ ਜੜ੍ਹ ਤੋਂ ਖਤਮ ਹੋ ਜਾਏਗੀ ਬਿਮਾਰੀ।
ਭਗੰਦਰ ਦੇ ਟਰੀਟਮੈਂਟ ਦੌਰਾਨ ਕੋਈ ਪੇਸ਼ੈਂਟ ਨੂੰ ਦਰਦ ਵਗੈਰਾ ਤਾਂ ਨਹੀਂ ਹੁੰਦਾ ਇੱਥੇ?
ਨਹੀਂ, ਦਰਦ ਨਹੀਂ ਬਿਲਕੁਲ ਹੁੰਦਾ। ਜਿਹੜਾ ਸ਼ਾਰ ਸੂਤਰ ਟਰੀਟਮੈਂਟ ਹੈ, ਉਹਦੇ ਵਿੱਚ ਸ਼ਾਰ ਸੂਤਰ ਉਹਨਾਂ ਨੂੰ ਪ੍ਰੋਸੀਜਰ ਕਰ ਦਿੱਤਾ ਜਾਂਦਾ। ਆਪਣਾ ਨੋਰਮਲ ਰੂਟੀਨ ਫੋਲੋ ਕਰ ਸਕਦੇ ਹੈ, ਉਹਦੇ 'ਚ ਕੋਈ ਰੈਸਟ ਦੀ ਜ਼ਰੂਰਤ ਨਹੀਂ ਹੈ। ਆਪਣਾ ਕੰਮਕਾਰ ਉੱਦਾਂ ਕਰ ਸਕਦੇ ਆ, ਨਾ ਹੀ ਤੁਹਾਨੂੰ ਕੋਈ ਪੱਟੀਆਂ ਦੀ ਜ਼ਰੂਰਤ ਹੈ। ਆਪਣਾ ਤੁਸੀਂ ਇੱਥੋਂ ਪ੍ਰੋਸੀਜਰ ਕਰਾ ਕੇ ਨਾਲ ਦੀ ਨਾਲ ਹੀ ਜਾ ਸਕਦੇ, ਪੇਸ਼ੈਂਟ ਖੁਦ ਡਰਾਈਵ ਕਰਕੇ ਚੱਲ ਜਾਂਦੇ ਆ। ਤਾਂ ਉਹ ਆਪਣਾ ਨੋਰਮਲ ਰੂਟੀਨ ਹੈ, ਜਿਹੜੀ ਨੋਰਮਲ ਲਾਈਫ ਹੈ, ਉਹ ਫੋਲੋ ਕਰ ਸਕਦੇ। ਬਸ ਉਹਨਾਂ ਨੂੰ ਆਪਣਾ ਟਰੀਟਮੈਂਟ ਜਾਂਚ ਜਿਹੜੀ ਹੈ, ਉਹ ਟਾਈਮ ਟੂ ਟਾਈਮ ਕਰਾਉਣ ਆਉਣਾ ਪੈਂਦਾ।
ਜਿਵੇਂ ਬਵਾਸੀਰ ਆ, ਉਹਦੀ ਕਿਸਮ ਚੋਂ ਤਾਂ ਨਹੀਂ ਭਗੰਦਰ ਜਾਂ ਅਲੱਗ ਆ ਇਹ?
ਨਹੀਂ, ਬਵਾਸੀਰ ਨਾਲੋਂ ਬਿਲਕੁਲ ਡਿਫਰੈਂਟ ਹੈ। ਬਵਾਸੀਰ ਕੀ ਹੈ, ਉਹ ਮੋਕੇ ਹੁੰਦੇ ਹੈ, ਬੇਸਿਕਲੀ ਐਨਲ ਵੈਸਲਸ ਸਵੋਲਨ ਹੁੰਦੀਆਂ ਨੇ। ਜਿਹੜਾ ਭਗੰਦਰ ਹੈ, ਉਹ ਇੱਕ ਟਰੈਕ ਹੁੰਦਾ ਹੈ। ਬਟ ਇਹ ਜ਼ਰੂਰ ਹੈ, ਇੰਟਰਕਨੈਕਟਡ ਜ਼ਰੂਰ ਨੇ। ਕਈ ਵਾਰ ਕੀ ਹੁੰਦਾ ਹੈ ਕਿ ਬਵਾਸੀਰ ਦੇ ਮੋਕੇ ਹੁੰਦੇ ਆ, ਉਹਨਾਂ ਨੂੰ ਆਪਾਂ ਟਾਈਮ 'ਤੇ ਟਰੀਟਮੈਂਟ ਨਹੀਂ ਕਰਾਉਂਦੇ, ਜੋ ਕਿ ਜਗ੍ਹਾ ਘੇਰ ਲੈਂਦੇ ਆ। ਉਸ ਤੋਂ ਬਾਅਦ ਕੀ ਹੈ ਕਿ ਉਹ ਸਪੇਸ ਜਦੋਂ ਘੇਰੀ ਹੁੰਦੀ ਹੈ, ਸਟੂਲ ਨੇ ਕਿਤੋਂ ਤਾਂ ਲੰਘਣਾ, ਉਹਨੂੰ ਉਸ ਟਾਈਮ ਉੱਥੋਂ ਜਗ੍ਹਾ ਨਹੀਂ ਮਿਲ ਰਹੀ, ਤਾਂ ਉਹ ਸਾਈਡ ਤੋਂ ਇੱਕ ਟਰੈਕ ਬਣਾ ਲੈਂਦਾ। ਤਾਂ ਬਵਾਸੀਰ ਤੋਂ ਬਾਅਦ ਇਹ ਹੋ ਸਕਦਾ ਕਿ ਤੁਸੀਂ ਜਦੋਂ ਅਨਟਰੀਟਡ ਛੱਡਦੇ ਹੋ ਬਵਾਸੀਰ ਨੂੰ, ਭਗੰਦਰ ਬਣ ਜ਼ਰੂਰ ਸਕਦਾ, ਬਟ ਉਹ ਇੱਕ ਅਲੱਗ ਬਿਮਾਰੀ ਹੈ।
ਜੀ, ਜਿਵੇਂ ਭਗੰਦਰ ਮੈਡਮ ਹੋਇਆ ਹੋ, ਕੀ ਖਾਣ ਪੀਣ ਦਾ ਹੁਣ ਧਿਆਨ ਰੱਖਣ ਤੇ ਆਪਣਾ ਇਲਾਜ ਕਰਵਾ ਲੈਣ?
ਜੀ, ਭਗੰਦਰ ਦੇ ਵਿੱਚ ਖਾਣ ਪੀਣ ਦਾ ਇੰਨਾ ਪਰਹੇਜ਼ ਨਹੀਂ ਰਹਿੰਦਾ। ਬਾਕੀ ਜੋ ਨੋਰਮਲ ਸੈਡੈਂਟਰੀ ਲਾਈਫ ਸਟਾਈਲ ਆ, ਉਹ ਤਾਂ ਜ਼ਰੂਰ ਅਪਣਾਉਣਾ ਚਾਹੀਦਾ, ਤਾਂ ਕਿ ਤੁਸੀਂ ਬਾਹਰਲੀਆਂ ਚੀਜ਼ਾਂ ਨੇ, ਲਾਲ ਮਿਰਚ ਹੈ, ਗਰਮ ਮਸਾਲੇ ਨੇ, ਉਹ ਚੀਜ਼ਾਂ ਅਵੋਇਡ ਕਰੋ। ਬਟ ਇਹਦੇ ਵਿੱਚ ਜ਼ਿਆਦਾ ਜਿਹੜੀ ਚੀਜ਼ ਦਾ ਧਿਆਨ ਰੱਖਣਾ ਹੁੰਦਾ, ਉਹ ਹੁੰਦਾ ਸਾਫ਼ ਸਫਾਈ ਦਾ। ਅਗਰ ਤੁਸੀਂ ਟੋਇਲਟ ਪਬਲਿਕ ਯੂਜ਼ ਕਰ ਰਹੇ ਹੋ, ਕਿਉਂਕਿ ਅੱਜ ਕੱਲ੍ਹ ਜ਼ਿਆਦਾਤਰ ਲੋਕ ਵਰਕਿੰਗ ਨੇ, ਵੂਮਨ ਵੀ ਅਤੇ ਮੈਨ ਵੀ, ਤਾਂ ਉਹਨਾਂ ਨੂੰ ਕੀ ਹੈ ਕਿ ਜਦੋਂ ਉਹ ਆਫਿਸ ਦੇ ਵਿੱਚ ਟੋਇਲਟ ਯੂਜ਼ ਕਰ ਰਹੇ, ਕਿਉਂਕਿ ਜ਼ਿਆਦਾਤਰ ਇੱਕ ਟੋਇਲਟ ਹੁੰਦਾ ਜਿਹੜਾ ਸ਼ੇਅਰ ਕਰਦੇ ਆ, ਤਾਂ ਉਹਨਾਂ ਨੂੰ ਪ੍ਰੋਪਰਲੀ ਵਾਈਪ ਕਰਕੇ ਫਿਰ ਉਹਨੂੰ ਯੂਜ਼ ਕਰਨਾ ਚਾਹੀਦਾ ਅਤੇ ਆਪਣਾ ਸਾਫ਼ ਸਫਾਈ ਦਾ ਬਿਲਕੁਲ ਧਿਆਨ ਰੱਖਣਾ ਚਾਹੀਦਾ। ਆਪਣੇ ਹੇਅਰ, ਕਿਉਂਕਿ ਮੈਂ ਪਹਿਲਾਂ ਵੀ ਬਹੁਤ ਵਾਰ ਦੱਸਿਆ ਕਿ ਪਿਊਬਿਕ ਹੇਅਰ ਹੈ ਜਿਹੜੇ, ਉਹਨੂੰ ਕਲੀਨ ਕਰਨਾ ਬਹੁਤ ਜ਼ਰੂਰੀ ਹੈ। ਉਹ ਇੱਕ ਸਰੀਰ ਦਾ ਪਾਰਟ ਤਾਂ ਜ਼ਰੂਰ ਨੇ, ਬਟ ਉਹਨਾਂ ਨੂੰ ਕਲੀਨ ਨਾ ਕਰਾਂਗੇ ਤਾਂ ਬਿਮਾਰੀ ਵੱਧ ਸਕਦੀ ਹੈ।
ਜੀ, ਸੋ ਬਿਲਕੁਲ ਦੋਸਤੋ, ਜੇਕਰ ਕਿਸੇ ਨੂੰ ਭਗੰਦਰ ਆ ਤਾਂ ਤੁਸੀਂ ਜਨਤਾ ਪਾਇਲਸ ਕਲੀਨਿਕ ਵਿੱਚ ਇਲਾਜ ਕਰਵਾ ਸਕਦੇ ਹੋ, ਜਰਮਨ ਦੀ ਤਕਨੀਕ ਦੇ ਨਾਲ, ਬਿਨਾਂ ਚੀਰਫਾੜ ਤੋਂ ਤੇ ਬਿਨਾਂ ਦਰਦ ਤੋਂ ਜਿਹੜਾ ਇੱਥੇ ਤੁਹਾਡਾ ਇਲਾਜ ਹੋਊਗਾ। ਸੋ ਧੰਨਵਾਦ ਮੈਮ ਗੱਲਬਾਤ ਕਰਨ ਦੇ ਲਈ। ਸੋ ਬਿਲਕੁਲ ਦੋਸਤੋ, ਵੀਡੀਓ ਨੂੰ ਸ਼ੇਅਰ ਕਰ ਦਿਓ ਉਹਨਾਂ ਲੋਕਾਂ ਤੱਕ, ਜੇਕਰ ਕਿਸੇ ਨੂੰ ਵੀ ਭਗੰਦਰ ਆ ਤਾਂ ਜਰੂਰ ਜਨਤਾ ਪਾਇਲਸ ਕਲੀਨਿਕ ਦੇ ਵਿੱਚ ਪਹੁੰਚਿਓ ਤੇ ਨੰਬਰ ਵੀ ਸਕਰੀਨ ਉੱਪਰ ਦਿੱਤੇ ਹੋਏ ਨੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜੁੜੇ ਰਹੋ Love Punjab channel ਦੇ ਨਾਲ, ਕੈਮਰਾ ਪਰਸਨ ਗੁਰਦੇਵ ਦੇ ਨਾਲ। ਧੰਨਵਾਦ।